ਪਹਿਲੀ ਤਾਂ ਬਹੁਤ ਖੁਸ਼ੀ ਦੀ ਗੱਲ ਆ ਵੀ ਸਾਡਾ ਸਿੱਧੂ ਵੀਰ, ਤੁਹਾਨੂੰ ਸਾਰਿਆਂ ਨੂੰ, ਤੁਸੀਂ ਜਿੰਨੇ ਜਾਣੇ ਪੰਜ ਹਜ਼ਾਰ ਛੇ ਹਜ਼ਾਰ ਬੰਦਾ ਹੋ ਗਿਆ, ਤੁਸੀਂ ਜਿੰਨੇ ਜਾਣੇ ਦੇਖ ਰਹੇ ਹੋ, ਜਿਨ੍ਹਾਂ ਨੇ ਵੀ ਦੁਆਵਾਂ ਕੀਤੀਆਂ ਸਿੱਧੂ ਬਾਈ ਲਈ, ਸਿੱਧੂ ਬਾਈ ਦੀ ਫੈਮਿਲੀ ਲਈ, ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਤੁਸੀਂ ਸਾਰੇ ਜਿਉਂਦੇ ਰਹੋ। ਤੁਹਾਡੀਆਂ ਦੁਆਵਾਂ ਨਾਲ ਫੇਰ ਉਹ ਘਰ 'ਚ ਖੁਸ਼ੀਆਂ, ਰੌਣਕਾਂ, ਫੇਰ ਉਹ ਘਰ 'ਚ ਬਹੁਤ ਖੁਸ਼ੀਆਂ ਆ ਗਈਆਂ ਤੁਹਾਡੀਆਂ ਦੁਆਵਾਂ ਨਾਲ, ਤੁਹਾਡੇ ਪਿਆਰ ਨਾਲ। ਸੋ ਤੁਹਾਡਾ ਸਾਰਿਆਂ ਦਾ ਬਹੁਤ thank you. ਇੱਕ ਬੇਨਤੀ ਹੋਰ ਕਰਨੀ ਸੀ। ਸਾਡਾ ਇੱਕ ਗਾਣਾ ਤੁਸੀਂ ਸੁਣਿਆ ਹੋਣਾ, ਆਉ ਸਾਲਾ ਦਿਲ ਜਾ ਨਹੀਂ ਮੰਨਦਾ ਤੈਨੂੰ ਹੋਰ ਕਿਸੇ ਨਾਲ ਦੇਖਾਂ। ਸੋ ਕਿਸੇ ਵੀਰ ਨੇ, ਕਿਸੇ ਸਾਡੇ ਭਰਾ ਨੇ ਗਾਣਾ YouTube ਤੇ ਪਾਤਾ ਤੇ ਮਤਲਬ ਲੀਕ ਕਰਤਾ। ਮੈਨੂੰ ਇਹ ਲੀਕ ਸ਼ਬਦ ਕਹਿਣ 'ਚ ਵੀ ਮੈਨੂੰ ਥੋੜੀ ਜਿਹੀ ਸ਼ਰਮ ਜਿਹੀ ਆਉਂਦੀ ਆ, ਕਿਉਂਕਿ ਕਈ ਬੰਦੇ ਆਪ ਹੀ ਕਰ ਕੁਰ ਦਿੰਦੇ ਹੁੰਦੇ ਆ। ਸੋ ਮੈਨੂੰ ਤਾਂ ਸ਼ਰਮ ਜਿਹੀ ਆਉਂਦੀ ਆ, ਮੈਂ ਥੋੜਾ ਜਿਹਾ ਜਾਕੇ ਜੇ ਕਹਿ ਰਿਹਾ। ਸੋ ਜਿਹਨੇ ਵੀ ਕੀਤਾ, ਬਾਈ ਬਣੇ ਬੇਨਤੀ ਆ, ਉਹਨੂੰ ਭਰਾ ਬਣੇ ਡਿਲੀਟ ਕਰ ਦਿਓ। ਬਾਈ ਬਣੇ, ਤੁਸੀਂ ਜਿਹੜੇ ਚੈਨਲ ਤੇ ਪਾਇਆ, ਤੁਹਾਡੇ ਚਰਨਾਂ 'ਚ ਬੇਨਤੀ ਆ, ਉਹਨੂੰ ਡਿਲੀਟ ਕਰ ਦਿਓ ਬਾਈ ਬਣੇ। ਅਸੀਂ ਬਹੁਤ ਮਿਹਨਤ ਕੀਤੀ ਸੀ ਉਹ ਗਾਣੇ ਤੇ ਵੀਰੇ, ਵੀਡੀਓ ਬਹੁਤ ਵੱਡਾ ਕੀਤਾ ਸੀ ਉਹਦਾ। ਸੋ ਬਾਈ ਬਣੇ ਬੇਨਤੀ ਆ, ਉਹਨੂੰ ਡਿਲੀਟ ਕਰ ਦਿਓ ਵੀਰ ਬਣੇ। ਮੂਸੇ ਬੈਕ, ਮੂਸੇ ਵਾਲਾ ਜੱਟ ਫੇਰ ਆ ਗਿਆ, ਕੀ ਬਾਤ ਹੈ। ਆ ਗਿਆ ਬਾਈ, ਆ ਗਿਆ, ਆ ਗਿਆ।